ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। 2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਹੁਣ ਤੋਂ ਹੀ ਸਿਆਸੀ ਧਿਰਾਂ ਨੇ ਆਪਣੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਪਿਛਲੇ ਦਿਨੀ ਕਾਂਗਰਸ ਨੇ ਆਪਣੇ ਜ਼ਿਲ੍ਹਾ ਪ੍ਰਧਾਨਾਂ ਦੀ ਸੂਚੀ ਐਲਾਨ ਦਿੱਤੀ ਤੇ ਉਹਦੇ ਵਿੱਚ ਸਿੱਧਾ ਕਹਿ ਦਿੱਤਾ ਗਿਆ ਕਿ ਤੁਸੀਂ 2027 ਦੀਆਂ ਤਿਆਰੀਆਂ ਸ਼ੁਰੂ ਕਰੋ, ਪਿੰਡਾਂ 'ਚ ਜਾਓ, ਘਰ ਘਰ ਜਾਓ ਤੇ ਸੰਗਠਨ ਨੂੰ ਮਜ਼ਬੂਤ ਕਰੋ। ਤੇ ਦੂਜੇ ਪਾਸੇ ਜਦੋਂ ਚੋਣਾਂ ਦੀ ਰੁੱਤ ਆ ਜਾਂਦੀ ਆ ਤਾਂ ਉਦੋਂ ਕਈ ਤਰ੍ਹਾਂ ਦੇ ਗੱਠਜੋੜ ਹੁੰਦੇ ਨੇ, ਕਈ ਤਰ੍ਹਾਂ ਦੀਆਂ ਦਲ ਬਦਲੀਆਂ ਹੁੰਦੀਆਂ ਨੇ, ਲੀਡਰ ਨਾਰਾਜ਼ ਵੀ ਹੁੰਦੇ ਨੇ, ਮੰਨ ਵੀ ਜਾਂਦੇ ਨੇ। ਪਰ ਪਿਛਲੇ ਲੰਮੇ ਸਮੇਂ ਤੋਂ ਇੱਕ ਕਾਫੀ ਚਰਚਾ ਛਿੜੀ ਹੋਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋਵੇਗਾ ਜਾਂ ਨਹੀਂ ਹੋਵੇਗਾ। ਕਈ ਲੀਡਰ ਇਹ ਕਹੇ ਸੁਣੇ ਜਾਂਦੇ ਨੇ ਕਿ ਭਾਈ ਇਹ ਗੱਠਜੋੜ ਹੋਣਾ ਚਾਹੀਦਾ ਹੈ, ਕਈ ਕਹਿੰਦੇ ਨੇ ਜੀ ਇਹ ਗੱਠਜੋੜ ਨਹੀਂ ਹੋਣਾ ਚਾਹੀਦਾ, ਕਈ ਕਹਿੰਦੇ ਨੇ ਜੀ ਸਾਨੂੰ ਉਮੀਦ ਹੈ ਕਿ ਇਹ ਹੋ ਸਕਦਾ ਹੈ। ਤਾਂ ਕੁੱਲ ਮਿਲਾ ਕੇ ਕਈ ਤਰ੍ਹਾਂ ਦੀਆਂ ਜਿਹੜੀਆਂ ਕਿਆਸਰਾਈਆਂ ਲੱਗਦੀਆਂ ਰਹਿੰਦੀਆਂ ਨੇ, ਪਰ ਭਾਜਪਾ ਦੇ ਆਗੂ ਲਗਾਤਾਰ ਇਸ ਗੱਲ ਨੂੰ ਨਕਾਰਦੇ ਹੋਏ ਨਜ਼ਰ ਆ ਰਹੇ ਨੇ। ਰਵਨੀਤ ਸਿੰਘ ਬਿੱਟੂ ਕੇਂਦਰੀ ਰੇਲ ਰਾਜ ਮੰਤਰੀ ਨੇ, ਉਹਨਾਂ ਨੇ ਇੱਕ ਬਿਆਨ ਦੇ ਵਿੱਚ ਕਹਿ ਦਿੱਤਾ ਹੈ ਕਿ ਭਾਜਪਾ ਦਾ ਸ਼੍ਰੋਮਣੀ ਅਕਾਲੀ ਦਲ ਨਾਲ ਕੋਈ ਵੀ ਗੱਠਜੋੜ ਨਹੀਂ ਹੋਵੇਗਾ, ਕੋਈ ਵੀ ਇਹਦੀ ਸੰਭਾਵਨਾ ਨਹੀਂ ਹੈ, ਕਿਉਂਕਿ ਭਾਜਪਾ 2027 ਦੀਆਂ ਵਿਧਾਨ ਸਭਾ ਚੋਣਾਂ ਆਪਣੇ ਦਮ ਦੇ ਉੱਤੇ, ਆਪਣੇ ਬਲਬੂਤੇ ਦੇ ਉੱਤੇ ਸੁਤੰਤਰ ਹੋ ਕੇ ਲੜੇਗੀ।
ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਵੱਡਾ ਐਲਾਨ ਕਰਦਿਆਂ ਕਿਹਾ ਕਿ ਅਕਾਲੀ ਦਲ ਦੇ ਨਾਲ ਕੋਈ ਗੱਠਜੋੜ ਨਹੀਂ ਹੋਵੇਗਾ। ਉਹਨਾਂ ਐਲਾਨ ਕੀਤਾ ਕਿ ਭਾਜਪਾ ਅਕਾਲੀ ਦਲ ਨਾਲ ਕੋਈ ਗੱਠਜੋੜ ਨਹੀਂ ਕਰੇਗੀ। ਅਸੀਂ 2027 ਦੀਆਂ ਵਿਧਾਨ ਸਭਾ ਚੋਣਾਂ ਆਪਣੇ ਦਮ ਤੇ ਲੜਾਂਗੇ।
ਸਭ ਤੋਂ ਨੇੜੇ ਜੇ ਕੋਈ ਬੀਜੇਪੀ ਦੇ ਸੀ ਤਾਂ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ। ਮੈਂ ਤਾਂ 2009 ਤੋਂ ਉੱਥੇ ਦੇਖਦਾ ਹੀ ਸੀ ਵੀ ਕਿੰਨਾ ਮਾਣ ਤੇ ਕਿੰਨਾ ਸਤਿਕਾਰ ਇੱਕ ਦੂਜੇ ਦਾ ਸੀ। ਮੋਦੀ ਸਾਹਿਬ ਪੈਰੀਂ ਹੱਥ ਲਾਉਂਦੇ ਸੀ। ਹੁਣ ਗੱਲ ਜਦੋਂ ਲੋੜ ਪੈ ਗਈ, ਜਦੋਂ ਕਿਸਾਨ ਬਿੱਲ ਆ ਗਏ, ਦੋ ਸਭ ਤੋਂ ਸੀਗੇ ਕਿਸਾਨ ਪਾਰਟੀਆਂ, ਦੋਨੋਂ ਜਗ੍ਹਾ ਹੀ ਸਭ ਤੋਂ ਜ਼ਿਆਦਾ ਖੇਤੀ ਹੁੰਦੀ ਆ, ਉਹ ਅੱਜ ਚਲੋ ਹੋਰਾਂ 'ਚ ਵੀ ਹੋਣ ਲੱਗੀ, ਪਰ ਪੰਜਾਬ ਤੇ ਹਰਿਆਣਾ, ਇੱਧਰ ਚੌਟਾਲਾ ਸਾਹਿਬ ਦਾ ਪੋਤਾ ਮਿਨਿਸਟਰ ਸੀ, ਉਧਰ ਬਾਦਲ ਸਾਹਿਬ ਦੀ ਨੂੰਹ ਕੈਬਨਿਟ 'ਚ ਮੰਤਰੀ ਸੀ। ਦੋਨਾਂ ਨੇ ਗੁੰਮਰਾਹ ਕਰਕੇ ਜਦੋਂ ਬਿੱਲ ਆਏ, ਕੋਈ ਨਹੀਂ ਕਿਸੇ ਨੂੰ ਦੱਸਿਆ। ਉਹਨਾਂ ਨੇ ਪੁੱਛੀ ਕਿ ਵੀ ਉੱਤੇ ਗੱਲ ਥੱਲੇ ਗੱਲ ਕਰ ਲਈ, ਯੂਨੀਅਨ ਨਾਲ ਕਰ ਲਈ, ਨਹੀਂ? ਕਹਿੰਦੇ ਜੀ ਹਾਂ ਬਿਲਕੁਲ ਠੀਕ ਆ। ਜਦੋਂ ਬਿੱਲ ਆ ਕੇ ਛੱਡ ਕੇ ਭੱਜ ਕੇ, ਨਾ ਫਿਰ ਪਿੱਛੇ ਜਾਣ ਜੋਗੇ ਨਾ ਅੱਗੇ ਜਾ ਕੇ, ਉਹਦਾ ਵਿਰੋਧ ਕਰਨ ਲੱਗ ਗਏ ਵੀ ਆ ਬਿੱਲ ਵਾਪਸ ਲਓ ਜੀ, ਜਾਂ ਬਿੱਲ ਠੀਕ ਨਹੀਂ ਲਿਆਉਣਾ। ਉੱਥੇ ਗੱਲ ਨਹੀਂ ਕੀਤੀ। ਇਸ ਗੱਲ ਦਾ ਬੀਜੇਪੀ ਬਹੁਤ ਭਾਰੀ, ਇਹਨਾਂ ਨੇ ਇਸ ਗੱਲ ਨੂੰ ਇਸ ਤਰੀਕੇ ਨਾਲ ਖਰਾਬ ਕੀਤਾ, ਉਹ ਤੁਹਾਡੇ ਮੂਹਰੇ ਆ। ਉਦੋਂ ਬਾਅਦ ਜਦੋਂ 22 ਦੀ ਇਲੈਕਸ਼ਨ ਆ ਗਈ, ਜਦੋਂ 22 ਚ ਇਸ ਇੰਨੀ ਅੱਗ ਸੀ, ਉਦੋਂ ਬੀਜੇਪੀ 117 ਸੀਟਾਂ ਤੇ ਲੜ ਲਈ।
ਹੁਣ ਪਾਰਲੀਮੈਂਟ ਜਿਹੜੀ ਆਈ 24 ਚ, ਜਿਹਦੇ ਚ ਅਸੀਂ ਲੜੇ ਆ, ਉਹ ਇਕੱਲੇ ਲੜ ਲਈ। ਤੇ ਹੁਣ ਦੱਸੋ ਮੈਨੂੰ 27 ਚ ਲੜਨ ਕਿਉਂ ਨਹੀਂ ਲੜਾਂਗੇ? ਦੋ ਜਦੋਂ ਵਿਧਾਨ ਸਭਾ ਵੀ ਲੜ ਲਈ, ਪਾਰਲੀਮੈਂਟ ਵੀ ਇਕੱਲੀ ਲੜ ਲਈ, ਤੇ ਅਗਲੀ ਕਿਉਂ ਨਹੀਂ ਲੜਾਂਗੇ? ਸਾਡੇ ਰੋਜ਼ ਪੈਰ ਜਿਹੜੇ ਆ ਉਹ ਮਜ਼ਬੂਤ ਹੋ ਰਹੇ ਆ।
ਇੱਥੇ ਦੱਸਦੇ ਚੱਲੀਏ ਕਿ ਪਿਛਲੇ ਲੰਮੇ ਸਮੇਂ ਤੇ ਇਹ ਅਟਕਲਾਂ ਚੱਲ ਰਹੀਆਂ ਸਨ ਕਿ 2027 ਦੀਆਂ ਚੋਣਾਂ ਵਿੱਚ ਭਾਜਪਾ ਦੇ ਨਾਲ ਅਕਾਲੀ ਦਲ ਗੱਠਜੋੜ ਕਰ ਸਕਦਾ, ਪਰ ਕੇਂਦਰੀ ਰਾਜ ਮੰਤਰੀ ਬਿੱਟੂ ਨੇ ਸਪਸ਼ਟ ਕਰ ਦਿੱਤਾ ਹੈ ਕਿ ਭਾਰਤੀ ਜਨਤਾ ਪਾਰਟੀ 2027 ਵਿੱਚ ਇਕੱਲੇ ਹੀ ਚੋਣ ਲੜੇਗੀ ਅਤੇ ਕਿਸੇ ਪਾਰਟੀ ਨਾਲ ਕੋਈ ਗੱਠਜੋੜ ਨਹੀਂ ਹੋਵੇਗਾ।
ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਦਾ ਗੱਠਜੋੜ ਸੀਗਾ ਤੇ ਲੰਮੇ ਸਮੇਂ ਤੋਂ ਸਰਕਾਰ ਦੇ ਵਿੱਚ ਵੀ ਦੋਵੇਂ ਧਿਰਾਂ ਰਹੀਆਂ ਨੇ। ਤਾਂ ਕੁੱਲ ਮਿਲਾ ਕੇ ਜਦੋਂ ਕਿਸਾਨੀ ਅੰਦੋਲਨ ਸ਼ੁਰੂ ਹੁੰਦਾ ਹੈ, ਕਿਸਾਨੀ ਅੰਦੋਲਨ ਦੇ ਦੌਰਾਨ ਹੀ ਦੋਵਾਂ ਧਿਰਾਂ ਦਾ ਗੱਠਜੋੜ ਟੁੱਟ ਜਾਂਦਾ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਜੁੜਨਾ ਮੁਸ਼ਕਲ ਹੋ ਜਾਂਦਾ ਹੈ। ਹਾਲਾਂਕਿ ਕਿਆਸਰਾਈਆਂ ਕਈ ਤਰ੍ਹਾਂ ਦੀਆਂ ਲਾਈਆਂ ਜਾ ਰਹੀਆਂ ਸਨ, ਪਰ ਜਦੋਂ ਭਾਜਪਾ ਆਗੂ ਦਾ ਕਿਸੇ ਦਾ ਵੀ ਬਿਆਨ ਆ ਜਾਂਦਾ ਤਾਂ ਉਹਨਾਂ ਕਿਆਸਰਾਈਆਂ ਦੇ ਉੱਤੇ ਵਿਰਾਮ ਲੱਗ ਜਾਂਦਾ ਹੈ ਕਿ ਇਹ ਗੱਠਜੋੜ ਨਹੀਂ ਹੋਵੇਗਾ। ਬਾਕੀ ਸਿਆਸਤ ਹੈ, ਸਿਆਸਤ ਦੇ ਵਿੱਚ ਕੁਝ ਵੀ ਪਤਾ ਨਹੀਂ ਲੱਗਦਾ ਤੇ ਜੋ ਕਿਆਸਰਾਈਆਂ ਨੇ, ਜੋ ਅੱਗੇ ਫੈਸਲੇ ਨੇ ਕਿਸੇ ਵੀ ਪਾਰਟੀ ਦੇ, ਉਹ ਭਵਿੱਖ ਦੇ ਗਰਭ ਦੇ ਵਿੱਚ ਹੁੰਦੇ ਨੇ। ਅਜੇ 2027 ਦੀਆਂ ਵਿਧਾਨ ਸਭਾ ਚੋਣਾਂ ਦੂਰ ਨੇ, ਹਾਲਾਂਕਿ ਲੋਕਾਂ ਵਾਸਤੇ ਦੂਰ ਨੇ, ਪਰ ਸਿਆਸੀ ਧਿਰਾਂ ਵਾਸਤੇ ਬੜਾ ਘੱਟ ਸਮਾਂ ਹੁੰਦਾ ਹੈ। ਤਾਂ ਉਦੋਂ ਪਹਿਲਾਂ ਕਈ ਤਰ੍ਹਾਂ ਦੇ ਜੋੜ ਤੋੜ ਹੁੰਦੇ ਨੇ ਤੇ ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਠਜੋੜ ਹੁੰਦਾ ਜਾਂ ਨਹੀਂ ਹੁੰਦਾ, ਜਾਂ ਫਿਰ ਇਹਦੇ ਉੱਤੇ ਹੋਰ ਲੀਡਰ ਕੀ ਟਿੱਪਣੀਆਂ ਕਰਦੇ ਨੇ। 2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਹੁਣ ਤੋਂ ਹੀ ਸਿਆਸੀ ਧਿਰਾਂ ਨੇ ਆਪਣੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਪਿਛਲੇ ਦਿਨੀ ਕਾਂਗਰਸ ਨੇ ਆਪਣੇ ਜ਼ਿਲ੍ਹਾ ਪ੍ਰਧਾਨਾਂ ਦੀ ਸੂਚੀ ਐਲਾਨ ਦਿੱਤੀ ਤੇ ਉਹਦੇ ਵਿੱਚ ਸਿੱਧਾ ਕਹਿ ਦਿੱਤਾ ਗਿਆ ਕਿ ਤੁਸੀਂ 2027 ਦੀਆਂ ਤਿਆਰੀਆਂ ਸ਼ੁਰੂ ਕਰੋ, ਪਿੰਡਾਂ 'ਚ ਜਾਓ, ਘਰ ਘਰ ਜਾਓ ਤੇ ਸੰਗਠਨ ਨੂੰ ਮਜ਼ਬੂਤ ਕਰੋ। ਤੇ ਦੂਜੇ ਪਾਸੇ ਜਦੋਂ ਚੋਣਾਂ ਦੀ ਰੁੱਤ ਆ ਜਾਂਦੀ ਆ ਤਾਂ ਉਦੋਂ ਕਈ ਤਰ੍ਹਾਂ ਦੇ ਗੱਠਜੋੜ ਹੁੰਦੇ ਨੇ, ਕਈ ਤਰ੍ਹਾਂ ਦੀਆਂ ਦਲ ਬਦਲੀਆਂ ਹੁੰਦੀਆਂ ਨੇ, ਲੀਡਰ ਨਾਰਾਜ਼ ਵੀ ਹੁੰਦੇ ਨੇ, ਮੰਨ ਵੀ ਜਾਂਦੇ ਨੇ। ਪਰ ਪਿਛਲੇ ਲੰਮੇ ਸਮੇਂ ਤੋਂ ਇੱਕ ਕਾਫੀ ਚਰਚਾ ਛਿੜੀ ਹੋਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋਵੇਗਾ ਜਾਂ ਨਹੀਂ ਹੋਵੇਗਾ। ਕਈ ਲੀਡਰ ਇਹ ਕਹੇ ਸੁਣੇ ਜਾਂਦੇ ਨੇ ਕਿ ਭਾਈ ਇਹ ਗੱਠਜੋੜ ਹੋਣਾ ਚਾਹੀਦਾ ਹੈ, ਕਈ ਕਹਿੰਦੇ ਨੇ ਜੀ ਇਹ ਗੱਠਜੋੜ ਨਹੀਂ ਹੋਣਾ ਚਾਹੀਦਾ, ਕਈ ਕਹਿੰਦੇ ਨੇ ਜੀ ਸਾਨੂੰ ਉਮੀਦ ਹੈ ਕਿ ਇਹ ਹੋ ਸਕਦਾ ਹੈ। ਤਾਂ ਕੁੱਲ ਮਿਲਾ ਕੇ ਕਈ ਤਰ੍ਹਾਂ ਦੀਆਂ ਜਿਹੜੀਆਂ ਕਿਆਸਰਾਈਆਂ ਲੱਗਦੀਆਂ ਰਹਿੰਦੀਆਂ ਨੇ, ਪਰ ਭਾਜਪਾ ਦੇ ਆਗੂ ਲਗਾਤਾਰ ਇਸ ਗੱਲ ਨੂੰ ਨਕਾਰਦੇ ਹੋਏ ਨਜ਼ਰ ਆ ਰਹੇ ਨੇ। ਰਵਨੀਤ ਸਿੰਘ ਬਿੱਟੂ ਕੇਂਦਰੀ ਰੇਲ ਰਾਜ ਮੰਤਰੀ ਨੇ, ਉਹਨਾਂ ਨੇ ਇੱਕ ਬਿਆਨ ਦੇ ਵਿੱਚ ਕਹਿ ਦਿੱਤਾ ਹੈ ਕਿ ਭਾਜਪਾ ਦਾ ਸ਼੍ਰੋਮਣੀ ਅਕਾਲੀ ਦਲ ਨਾਲ ਕੋਈ ਵੀ ਗੱਠਜੋੜ ਨਹੀਂ ਹੋਵੇਗਾ, ਕੋਈ ਵੀ ਇਹਦੀ ਸੰਭਾਵਨਾ ਨਹੀਂ ਹੈ, ਕਿਉਂਕਿ ਭਾਜਪਾ 2027 ਦੀਆਂ ਵਿਧਾਨ ਸਭਾ ਚੋਣਾਂ ਆਪਣੇ ਦਮ ਦੇ ਉੱਤੇ, ਆਪਣੇ ਬਲਬੂਤੇ ਦੇ ਉੱਤੇ ਸੁਤੰਤਰ ਹੋ ਕੇ ਲੜੇਗੀ।
ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਵੱਡਾ ਐਲਾਨ ਕਰਦਿਆਂ ਕਿਹਾ ਕਿ ਅਕਾਲੀ ਦਲ ਦੇ ਨਾਲ ਕੋਈ ਗੱਠਜੋੜ ਨਹੀਂ ਹੋਵੇਗਾ। ਉਹਨਾਂ ਐਲਾਨ ਕੀਤਾ ਕਿ ਭਾਜਪਾ ਅਕਾਲੀ ਦਲ ਨਾਲ ਕੋਈ ਗੱਠਜੋੜ ਨਹੀਂ ਕਰੇਗੀ। ਅਸੀਂ 2027 ਦੀਆਂ ਵਿਧਾਨ ਸਭਾ ਚੋਣਾਂ ਆਪਣੇ ਦਮ ਤੇ ਲੜਾਂਗੇ।
ਸਭ ਤੋਂ ਨੇੜੇ ਜੇ ਕੋਈ ਬੀਜੇਪੀ ਦੇ ਸੀ ਤਾਂ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ।
ਮੈਂ ਤਾਂ 2009 ਤੋਂ ਉੱਥੇ ਦੇਖਦਾ ਹੀ ਸੀ ਵੀ ਕਿੰਨਾ ਮਾਣ ਤੇ ਕਿੰਨਾ ਸਤਿਕਾਰ ਇੱਕ ਦੂਜੇ ਦਾ ਸੀ। ਮੋਦੀ ਸਾਹਿਬ ਪੈਰੀਂ ਹੱਥ ਲਾਉਂਦੇ ਸੀ। ਹੁਣ ਗੱਲ ਜਦੋਂ ਲੋੜ ਪੈ ਗਈ, ਜਦੋਂ ਕਿਸਾਨ ਬਿੱਲ ਆ ਗਏ, ਦੋ ਸਭ ਤੋਂ ਸੀਗੇ ਕਿਸਾਨ ਪਾਰਟੀਆਂ, ਦੋਨੋਂ ਜਗ੍ਹਾ ਹੀ ਸਭ ਤੋਂ ਜ਼ਿਆਦਾ ਖੇਤੀ ਹੁੰਦੀ ਆ, ਉਹ ਅੱਜ ਚਲੋ ਹੋਰਾਂ 'ਚ ਵੀ ਹੋਣ ਲੱਗੀ, ਪਰ ਪੰਜਾਬ ਤੇ ਹਰਿਆਣਾ, ਇੱਧਰ ਚੌਟਾਲਾ ਸਾਹਿਬ ਦਾ ਪੋਤਾ ਮਿਨਿਸਟਰ ਸੀ, ਉਧਰ ਬਾਦਲ ਸਾਹਿਬ ਦੀ ਨੂੰਹ ਕੈਬਨਿਟ 'ਚ ਮੰਤਰੀ ਸੀ। ਦੋਨਾਂ ਨੇ ਗੁੰਮਰਾਹ ਕਰਕੇ ਜਦੋਂ ਬਿੱਲ ਆਏ, ਕੋਈ ਨਹੀਂ ਕਿਸੇ ਨੂੰ ਦੱਸਿਆ। ਉਹਨਾਂ ਨੇ ਪੁੱਛੀ ਕਿ ਵੀ ਉੱਤੇ ਗੱਲ ਥੱਲੇ ਗੱਲ ਕਰ ਲਈ, ਯੂਨੀਅਨ ਨਾਲ ਕਰ ਲਈ, ਨਹੀਂ? ਕਹਿੰਦੇ ਜੀ ਹਾਂ ਬਿਲਕੁਲ ਠੀਕ ਆ। ਜਦੋਂ ਬਿੱਲ ਆ ਗਏ ਛੱਡ ਕੇ ਭੱਜ ਕੇ, ਨਾ ਫਿਰ ਪਿੱਛੇ ਜਾਣ ਜੋਗੇ ਨਾ ਅੱਗੇ ਜਾ ਕੇ, ਉਹਦਾ ਵਿਰੋਧ ਕਰਨ ਲੱਗ ਗਏ ਵੀ ਆਹ ਬਿੱਲ ਵਾਪਸ ਲਓ ਜੀ, ਜਾਂ ਬਿੱਲ ਠੀਕ ਨਹੀਂ ਲਿਆਉਣਾ। ਉੱਥੇ ਗੱਲ ਨਹੀਂ ਕੀਤੀ। ਇਸ ਗੱਲ ਦਾ ਬੀਜੇਪੀ ਬਹੁਤ ਭਾਰੀ, ਇਹਨਾਂ ਨੇ ਇਸ ਗੱਲ ਨੂੰ ਇਸ ਤਰੀਕੇ ਨਾਲ ਖਰਾਬ ਕੀਤਾ, ਉਹ ਤੁਹਾਡੇ ਮੂਹਰੇ ਆ। ਉਦੋਂ ਬਾਅਦ ਜਦੋਂ 22 ਦੀ ਇਲੈਕਸ਼ਨ ਆ ਗਈ, ਜਦੋਂ 22 ਚ ਇਸ ਇੰਨੀ ਅੱਗ ਸੀ, ਉਦੋਂ ਬੀਜੇਪੀ 117 ਸੀਟਾਂ ਤੇ ਲੜ ਲਈ। ਹੁਣ ਪਾਰਲੀਮੈਂਟ ਜਿਹੜੀ ਆਈ 24 ਚ, ਜਿਹਦੇ ਚ ਅਸੀਂ ਲੜੇ ਆ, ਉਹ ਇਕੱਲੇ ਲੜ ਲਈ। ਤੇ ਹੁਣ ਦੱਸੋ ਮੈਨੂੰ 27 ਚ ਲੜਨ ਕਿਉਂ ਨਹੀਂ ਲੜਾਂਗੇ? ਦੋ ਜਦੋਂ ਵਿਧਾਨ ਸਭਾ ਵੀ ਲੜ ਲਈ, ਪਾਰਲੀਮੈਂਟ ਵੀ ਇਕੱਲੀ ਲੜ ਲਈ, ਤੇ ਅਗਲੀ ਕਿਉਂ ਨਹੀਂ ਲੜਾਂਗੇ? ਸਾਡੇ ਰੋਜ਼ ਪੈਰ ਜਿਹੜੇ ਆ ਉਹ ਮਜ਼ਬੂਤ ਹੋ ਰਹੇ ਆ।
ਇੱਥੇ ਦੱਸਦੇ ਚੱਲੀਏ ਕਿ ਪਿਛਲੇ ਲੰਮੇ ਸਮੇਂ ਤੇ ਇਹ ਅਟਕਲਾਂ ਚੱਲ ਰਹੀਆਂ ਸਨ ਕਿ 2027 ਦੀਆਂ ਚੋਣਾਂ ਵਿੱਚ ਭਾਜਪਾ ਦੇ ਨਾਲ ਅਕਾਲੀ ਦਲ ਗੱਠਜੋੜ ਕਰ ਸਕਦਾ, ਪਰ ਕੇਂਦਰੀ ਰਾਜ ਮੰਤਰੀ ਬਿੱਟੂ ਨੇ ਸਪਸ਼ਟ ਕਰ ਦਿੱਤਾ ਹੈ ਕਿ ਭਾਰਤੀ ਜਨਤਾ ਪਾਰਟੀ 2027 ਵਿੱਚ ਇਕੱਲੇ ਹੀ ਚੋਣ ਲੜੇਗੀ ਅਤੇ ਕਿਸੇ ਪਾਰਟੀ ਨਾਲ ਕੋਈ ਗੱਠਜੋੜ ਨਹੀਂ ਹੋਵੇਗਾ।
ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਦਾ ਗੱਠਜੋੜ ਸੀਗਾ ਤੇ ਲੰਮੇ ਸਮੇਂ ਤੋਂ ਸਰਕਾਰ ਦੇ ਵਿੱਚ ਵੀ ਦੋਵੇਂ ਧਿਰਾਂ ਰਹੀਆਂ ਨੇ। ਤਾਂ ਕੁੱਲ ਮਿਲਾ ਕੇ ਜਦੋਂ ਕਿਸਾਨੀ ਅੰਦੋਲਨ ਸ਼ੁਰੂ ਹੁੰਦਾ ਹੈ, ਕਿਸਾਨੀ ਅੰਦੋਲਨ ਦੇ ਦੌਰਾਨ ਹੀ ਦੋਵਾਂ ਧਿਰਾਂ ਦਾ ਗੱਠਜੋੜ ਟੁੱਟ ਜਾਂਦਾ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਜੁੜਨਾ ਮੁਸ਼ਕਲ ਹੋ ਜਾਂਦਾ ਹੈ। ਹਾਲਾਂਕਿ ਕਿਆਸਰਾਈਆਂ ਕਈ ਤਰ੍ਹਾਂ ਦੀਆਂ ਲਾਈਆਂ ਜਾ ਰਹੀਆਂ ਸਨ, ਪਰ ਜਦੋਂ ਭਾਜਪਾ ਆਗੂ ਦਾ ਕਿਸੇ ਦਾ ਵੀ ਬਿਆਨ ਆ ਜਾਂਦਾ ਤਾਂ ਉਹਨਾਂ ਕਿਆਸਰਾਈਆਂ ਦੇ ਉੱਤੇ ਵਿਰਾਮ ਲੱਗ ਜਾਂਦਾ ਹੈ ਕਿ ਇਹ ਗੱਠਜੋੜ ਨਹੀਂ ਹੋਵੇਗਾ। ਬਾਕੀ ਸਿਆਸਤ ਹੈ, ਸਿਆਸਤ ਦੇ ਵਿੱਚ ਕੁਝ ਵੀ ਪਤਾ ਨਹੀਂ ਲੱਗਦਾ ਤੇ ਜੋ ਕਿਆਸਰਾਈਆਂ ਨੇ, ਜੋ ਅੱਗੇ ਫੈਸਲੇ ਨੇ ਕਿਸੇ ਵੀ ਪਾਰਟੀ ਦੇ, ਉਹ ਭਵਿੱਖ ਦੇ ਗਰਭ ਦੇ ਵਿੱਚ ਹੁੰਦੇ ਨੇ। ਅਜੇ 2027 ਦੀਆਂ ਵਿਧਾਨ ਸਭਾ ਚੋਣਾਂ ਦੂਰ ਨੇ, ਹਾਲਾਂਕਿ ਲੋਕਾਂ ਵਾਸਤੇ ਦੂਰ ਨੇ, ਪਰ ਸਿਆਸੀ ਧਿਰਾਂ ਵਾਸਤੇ ਬੜਾ ਘੱਟ ਸਮਾਂ ਹੁੰਦਾ ਹੈ। ਤਾਂ ਉਦੋਂ ਪਹਿਲਾਂ ਕਈ ਤਰ੍ਹਾਂ ਦੇ ਜੋੜ ਤੋੜ ਹੁੰਦੇ ਨੇ ਤੇ ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਠਜੋੜ ਹੁੰਦਾ ਹੈ ਜਾਂ ਨਹੀਂ ਹੁੰਦਾ, ਜਾਂ ਫਿਰ ਇਹਦੇ ਉੱਤੇ ਹੋਰ ਲੀਡਰ ਕੀ ਟਿੱਪਣੀਆਂ ਕਰਦੇ ਨੇ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।